ਆ ਪਿਆ ਝੋਨਾ ਦੋਸਤੋ, ਆ ਲੈ ਜਮਾ ਸੁੱਕਾ ਬਈ, ਉਹ ਜਮਾ ਕੋਈ ਵੀ ਇੱਕ ਵੀ ਪ੍ਰੋਬਲਮ ਨਹੀਂ, 1% ਵੀ ਆਪਾਂ ਕਹਿ ਦਈਏ ਨਾ, ਜੇ ਕੋਈ ਵੀ ਇੱਥੇ ਕੋਈ ਵੀ ਉਹ ਆਗਾ ਗਿੱਲ ਆ, ਸੈੱਲ ਆ ਜਾਂ ਕੁਛ ਵੀ ਹੈ ਨਾ, ਕੁਛ ਨਹੀਂ ਗਾ। ਆਹ ਦੇਖੋ ਬਈ, ਬਹੁਤ ਪਿੱਟਦੇ ਆ ਬਈ ਸਾਰੇ। ਆਪਾਂ ਕਹਿਣਾ ਸਾਰੇ ਦੋਸਤੋ ਸਾਥ ਦਿਓ, ਹੈਂ। ਚਾਹੇ ਮੇਰੇ ਕੋਲ ਮੰਨ ਲਓ ਜ਼ਮੀਨ ਨਹੀਂ ਗੀ, ਜੇ ਮੈਂ ਇਹ ਕੰਮ ਕਰਦਾ ਨਹੀਂ, ਪਰ ਦੇਖੋ ਦੋਸਤੋ, ਆਹ ਦੇਖੋ ਬੁਰਾ ਹਾਲ ਹੈ। ਕੰਮ ਤਾਂ ਮੈਂ ਕਰਦਾ ਨਹੀਂ ਚੱਲ, ਪਰ ਵਿਚਾਰੇ ਜ਼ਿਮੀਂਦਾਰ ਭਰਾਵਾਂ ਨੂੰ ਰੁਲਦੇ ਦੇਖ ਕੇ ਬਈ ਆਹ ਦੇਖੋ ਕੀ ਉਹ ਆ ਯਾਰ। ਕੋਈ ਭੈਣ ਬਈ ਸੌਰੀ ਯਾਰ, ਗੱਲ ਕੋਈ ਗੁੱਸੇ 'ਚ ਥੋੜ੍ਹਾ ਜਿਹਾ ਹੋ ਜਾਂਦਾ ਅਤੇ ਗੱਲ ਨਿਕਲੀ ਵੀ ਨਹੀਂ, ਅੱਧ ਵਿਚਾਲੀ ਰੁਕ ਗਈ। ਅਤੇ ਵੀ ਯਾਰ ਆਹ ਦੇਖੋ ਯਾਰ, ਬੁਰਾ ਹਾਲ ਇਸ ਤਰ੍ਹਾਂ ਥੋੜ੍ਹੀ ਹੁੰਦਾ ਗਾ। ਵਿਚਾਰੇ ਉਹ ਮੰਜੇ ਡਾਹ ਡਾਹ ਕੇ ਪਏ ਹੈਗੇ ਰਾਤ ਨੂੰ, ਹਾਂ ਰਾਤ ਨੂੰ ਬਈ ਲਾਉਂਦੇ ਹੈਗੇ। ਆਹ ਦੇਖ ਸਕਦੇ ਹੋ ਦੋਸਤੋ, ਹਜੇ ਹੋ ਮੰਡੀ ਵੀ ਆ ਬਈ, ਬਹੁਤ ਦੂਰ ਤਾਈਂ ਮੰਡੀ ਹੈਗੀ ਦਾਣਾ ਮੰਡੀ। ਐਡੀ ਦਾਣਾ ਮੰਡੀ 'ਚ ਤਾਂ ਬਈ ਯਾਰ ਕਿਵੇਂ ਨਾ ਸਰੇ। ਆਹ ਲਿਖਿਆ ਆਪਣਾ ਖਰੀਦ ਕੇਂਦਰ ਚੌਕ, ਇਹ ਮਾਰਕੀਟ ਕਮੇਟੀ ਰਾਮਪੁਰਾ ਫੂਲ। ਆਹ ਦੇਖੋ ਦੋਸਤੋ, ਆਏ ਹਜੇ ਹੋ ਸਿਰੇ ਤਾਈਂ ਪਈ ਆ ਦੋਸਤੋ। ਜੇ ਮੈਂ ਤੁਹਾਨੂੰ ਪੂਰੀ ਦਿਖਾਉਣ ਲੱਗ ਜਾਂ ਤਾਂ ਦੋਸਤੋ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਅਤੇ ਪਰ ਆਹ ਤੁਹਾਨੂੰ ਦਿਖਾਉਣਾ ਦੋਸਤੋ। ਪਰ ਆਹ ਦੇਖੋ ਬੁਰਾ ਹਾਲ ਬਈ ਮੰਡੀਆਂ 'ਚ ਯਾਰ, ਮੰਡੀਆਂ 'ਚ ਵਿਚਾਰੇ ਜ਼ਿਮੀਂਦਾਰ ਭਰਾ ਰੁਲਦੇ ਫਿਰਦੇ ਹੈਗੇ। ਉਹਦੇ ਬਾਪੂ ਨੂੰ 15 ਦਿਨ ਹੋ ਗਏ, ਪਤਾ ਨਹੀਂ ਕਿੰਨੇ ਕੁ। ਹਜੇ ਤਾਂ ਆਪਾਂ ਜੇ ਹੋਰ ਬੰਦਿਆਂ ਦਾ ਵੀ ਇੰਟਰਵਿਊ ਲੈਣ ਲੱਗ ਜਾਈਏ ਬਾਈ, ਬਹੁਤ ਬੁਰਾ ਹਾਲ ਆ। ਕੋਈ ਮਹੀਨੇ ਵਾਂਗੂ ਹੀ ਹੋ ਗਿਆ ਸਮਝ ਲਾ ਬੈਠੇ ਨੂੰ, ਕੋਈ 20 ਦਿਨਾਂ ਦਾ ਬੈਠਾ, ਕੋਈ 25 ਦਿਨਾਂ ਦਾ, ਕੋਈ 15 ਦਿਨਾਂ ਦਾ, ਕੋਈ 10 ਦਿਨਾਂ ਦਾ। ਅਤੇ ਜਿਹੜਾ ਇਹ ਬਈ ਟਾਈਮ ਸਿਰ 'ਤੇ ਚੱਕੀ ਜਾਣੀ ਚਾਹੀਦੀ, ਹਰ ਇੱਕ ਦਾ ਟਾਈਮ ਹੁੰਦਾ ਗਾ। ਜਦੋਂ ਇਹਨੂੰ ਵੱਧ ਜਮਾਂ ਇਹਨੂੰ ਨਿਚੋੜਤੀ, ਇਹ ਤੋਂ ਬਾਅਦ ਇਹ 'ਚ ਕੀ ਵਜਨ ਰਹੂ, ਕੀ ਉਹ ਹੋਊਗਾ, ਹੈਂ? ਕੋਈ ਛਿੱਲ ਨਹੀਂ, ਕੁਛ ਹੋਰ ਨਹੀਂ ਗੀ, ਜਾਣ ਬੁੱਝ ਕੇ ਚੱਕਦੇ ਨਹੀਂ ਬਾਈ। ਬਾਪੂ ਜੀ ਨੇ ਤਾਂ ਸੱਚ ਹੀ ਬੋਲ ਦਿੱਤਾ ਤੁਹਾਡੇ ਸਾਹਮਣੇ ਵੀ ਭਾਈ ਆਹ ਗੱਲ ਹੈਗੀ। ਅਤੇ ਬਾਕੀ ਤੁਹਾਨੂੰ ਜਿਹੜੇ ਆਪਣੇ ਬਾਹਰੋਂ ਆਉਂਦੇ ਆ ਪਰਦੇਸੀ ਬਾਈ, ਉਹ ਵੀ ਦਿਖਾਉਂਦੇ ਆ ਇੱਥੇ ਮਿਹਨਤ ਕਰਨ ਬਾਈ। ਦੋਸਤੋ, ਇਹਦਾ ਵੱਧ ਤੋਂ ਵੱਧ ਹੱਲ ਹੋਣਾ ਚਾਹੀਦਾ ਬਾਈ। ਇਹ ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ, ਇਹ ਸਰਕਾਰਾਂ ਦੇ ਜ਼ਿੰਮੇ ਹੈ, ਕਿਸੇ ਹੋਰ ਦੇ ਜ਼ਿੰਮੇ ਨਹੀਂ। ਇਹ ਸਰਕਾਰ ਦੇ ਜ਼ਿੰਮੇ ਹੈ, ਸਰਕਾਰ ਦਾ ਹੱਕ ਆ, ਸਰਕਾਰ ਟਾਈਮ 'ਤੇ ਕਵੇ ਤਾਂ ਚੱਕਣ ਗਾਹਾਂ, ਠੀਕ ਆ। ਜੇ ਆਪਾਂ ਸੇਠਾਂ ਦਾ ਕਸੂਰ ਕੱਢੀਏ, ਸੇਠਾਂ ਦਾ ਕਸੂਰ ਵੀ ਨਹੀਂ, ਸੇਠਾਂ ਦਾ ਕਸੂਰ ਤਾਂ ਉਦੋਂ ਤਾਂ ਹੀ ਆ ਵੀ ਜਦੋਂ ਯਾਰ ਉਹ ਆਗਾ ਵੀ ਉਹ ਗਲਤ ਕਰਨ ਹੋਣਗੇ, ਪਿੱਛੋਂ ਪਿੱਛੋਂ ਸਰਕਾਰ ਨੇ ਉਹ ਪਿਆ। ਆਹ ਦੇਖੋ ਵਿਚਾਰੇ ਇੱਥੇ ਰਾਤ ਨੂੰ ਮਿਹਨਤ ਕਰਦੇ ਹੈਗੇ ਸਾਰੀ ਰਾਤ, ਕੋਈ ਦਿਨੇ ਦਿਨੇ ਲੱਗਦਾ ਵਿਚਾਰੇ ਘੰਟਾ ਹੀ ਸੌਂਦੇ ਹੋਣਗੇ ਮੈਨੂੰ ਲੱਗਦਾ, ਹੈ ਨਾ भैया? एक घंटा ही सोते हो, नींद आते हो के लेते होगे, बाकी काम करते रहे हो हैं दिन रात।
दिन 24 घंटा में 4 घंटा बस गैप रहता है।
अच्छा, 2 घंटा लेते हो, बस 2 घंटे में आराम कर लिया, खाना खा लिया, बस ये चलता है। आ देखो दोस्तों, कितना हो रहा है। बेचारे परदेसी आदमी आए हैं ਇੱਥੇ ਆਏ ਹੈਗੇ ਪਰਦੇਸੀ ਬੰਦੇ, ਤੇ ਦੇਖੋ ਇੰਨੀ ਮਿਹਨਤ ਇਹ ਕਰਦੇ ਹੈਗੇ ਹੈਂ। ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਦੀ ਸਿਰਫ 2 ਘੰਟੇ ਆਰਾਮ ਕਰਦੇ ਆ, ਘੰਟਾ ਖਾਣਾ ਬਣਾਉਣ ਦਾ ਲੱਗ ਜਾਂਦਾ ਅਤੇ ਘੰਟਾ ਲੱਗ ਜਾਂਦਾ ਉਹ ਖਾਣ ਪੀਣ 'ਤੇ। ਬਈ ਯਾਰ ਕਿ ਸੌਣ ਦਾ ਟਾਈਮ ਤਾਂ ਕਿਹੜਾ ਹੈ? ਨੀਂਦ तो कौन सी लेते होंगे, है ना? हैं, घंटा खाना बनाने ਤੇ लग गया, घंटा सोने पे, है ना जी? हाँ, ਆ ਦੇਖੋ ਦੋਸਤੋ, ਆ ਵੱਡਾ ਸਕੂਲ ਆ ਗਿਆ। ਇਹ ਵਾਲੇ ਵਿਚਾਰੇ ਪ੍ਰਵਾਸੀ ਹੈਗੇ ਜਿਹੜੇ ਮਤਲਬ ਆਪਣੇ ਇੱਥੇ ਆਉਂਦੇ ਹੈਗੇ, ਸੀਜ਼ਨ ਲਾਉਣ ਆਉਂਦੇ ਆ ਇਹ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋ ਠੀਕ ਹੋ?
ਠੀਕ ਹੈ।
ਇਹ ਆ ਦੇਖੋ ਦੋਸਤੋ, ਵੀ ਬਹੁਤ ਬੁਰਾ ਹਾਲ ਆ ਬਾਈ, ਇਹਦਾ ਹੱਲ ਹੋਣਾ ਚਾਹੀਦਾ, ਇਹ ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ। ਤੇ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਦੋਸਤੋ, ਪਤਾ ਲੱਗੇ ਮਤਲਬ ਥੋੜ੍ਹਾ ਜਿਹਾ ਯਾਰ ਲੋਕਾਂ ਨੂੰ ਜਿਹੜੇ ਆਪਣੇ ਸੁੱਤੇ ਪਏ ਹੋਗੇ ਬਈ, ਉੱਠ ਕੇ ਆਓ, ਇਹ ਚੀਜ਼ ਨੂੰ ਯਾਰ ਸੋਚੋ, ਦੇਖੋ, ਆਪਦੇ 'ਤੇ ਲਾ ਕੇ ਦੇਖੋ। ਜੇ ਤੁਸੀਂ ਇੱਥੇ ਬੈਠੇ ਹੋਵੋ, ਜਿਹੜੇ ਬੀਜ ਬਿਜਾਈ ਕਰਦੇ ਨਹੀਂ, ਚੱਲ ਹੋਰ ਬੰਦੇ ਜਿਹੜੇ ਆਪ ਬੈਠਣ ਦਾ ਪਤਾ ਲੱਗੇ। ਆਹ ਦੇਖ ਸਕਦੇ ਹੋ ਬਈ, ਪੂਰਾ ਹੀ ਜਮਾ ਹੋ ਕਰਿਆ ਪਿਆ ਹੈਗਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਦੋਸਤੋ, ਤੇ ਸਰਕਾਰਾਂ ਤਾਈਂ ਜਾਵੇ ਤੇ ਸਰਕਾਰ ਦੀਆਂ ਅੱਖਾਂ ਖੁੱਲਣ ਵੀ ਇਸ ਤਰ੍ਹਾਂ ਕਰਕੇ। ਹਾਂ, ਪਿੰਡ ਚੌਕੇ ਦੀ ਦਾਣਾ ਮੰਡੀ ਆ ਬਈ, ਇਹ ਸਾਰਿਆਂ ਨਾਲੋਂ ਵੱਡੀ ਦਾਣਾ ਮੰਡੀ ਆ ਜਿਹੜੀ ਹਜੇ ਭਰੀ ਪਈ ਹੈਗੀ। ਹਜੇ ਲੋਕ ਕੱਚੇ ਥਾਂ 'ਚ ਵੀ ਨਾ ਵਿਚਾਰੇ ਚੌਲ ਧਰੀ ਬੈਠੇ ਹੈਗੇ ਥੱਲੇ ਪੱਲੀਆਂ ਵਿਛਾ ਕੇ। So thank you very much ਦੋਸਤੋ, ਧੰਨਵਾਦ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤਾਈਂ ਜਾਵੇ ਤੇ ਬਈ ਪਤਾ ਲੱਗੇ ਵੀ ਆਹ ਜਿਹੜੀਆਂ ਕਰਤੂਤਾਂ ਹੋ ਰਹੀਆਂ ਭੈਣ ਨਾ, ਵਿਚਾਰੇ ਜ਼ਿਮੀਂਦਾਰ ਇੱਥੇ ਰੁਲਦੇ ਫਿਰਦੇ ਹੈਗੇ ਭੈਣ, ਕੀ ਆ ਵਿਚਾਰਿਆਂ ਦਾ ਹੈ। ਆਹ ਦੇਖ ਸਕਦੇ ਹੋ ਬਈ, ਤੁਹਾਨੂੰ ਵੀਡੀਓ ਬਾਈ ਪੂਰੀ ਦਿਖਾਤੀ ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਦੋਸਤੋ ਵੀ ਹਾਂ ਗੱਲ ਸਹੀ ਆ ਜਾਂ ਗਲਤ ਆ। ਤੇ ਧੰਨਵਾਦ ਬਾਈ ਵੀਡੀਓ ਵਾਚਿੰਗ ਦੇ ਲਈ, thank you very much ਦੋਸਤੋ। ਆਪਦਾ ਵੀ ਚਿਹਰਾ ਦਿਖਾ ਦਿੰਦਾ ਮੈਂ, Saleem Khan ਮੇਰਾ ਨਾਮ ਹੈ, ਸਲੀਮ ਸੀਪਾ ਖਾਨ ਦੇ ਨਾਂ 'ਤੇ ਆਈਡੀ ਹੈਗੀ ਤੇ ਇਹਦੇ ਵਿੱਚ ਸਰਚ ਮਾਰੋ ਤੇ ਵੱਧ ਤੋਂ ਵੱਧ ਫੁੱਲ ਫੋਲੋ ਕਰਿਓ ਦੋਸਤੋ, ਹੈ ਨਾ, ਵੱਧ ਤੋਂ ਵੱਧ ਫੋਲੋ ਕਰਿਓ। ਤੇ thank you very much ਦੋਸਤੋ, ਧੰਨਵਾਦ ਬਾਈ ਵੀਡੀਓ ਵਾਚਿੰਗ ਦੇ ਲਈ। ਤੇ ਬਈ ਇਹ ਚੀਜ਼ ਦਾ ਹੱਲ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਧੰਨਵਾਦ।